ਪੰਜਾਬ ਦੇ ਖੇਡ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਅੱਜ Jalandhar ਦੌਰੇ ਤੇ ਰਹੇ ਅਤੇ ਇਸ ਦੌਰਾਨ ਉਹਨਾਂ ਨੇ ਹੰਸਰਾਜ ਹੰਸ ਸਟੇਡੀਅਮ ਵਿਖੇ ਟੇਬਲ ਟੈਨਿਸ ਇੰਡੋਰ ਸਟੇਡੀਅਮ ਦੇ ਵਿੱਚ ਹੋਣ ਵਾਲੇ ਕੰਮਾਂ ਦੇ ਲਈ 1 ਕਰੋੜ ਰੁਪਏ ਦੀ ਲਾਗਤ ਦੇ ਨਾਲ ਸਟੇਡੀਅਮ ਵਿੱਚ ਸੁਧਾਰ ਦੇ ਕੰਮਾਂ ਦਾ ਉਦਘਾਟਨ ਕੀਤਾ। ਇਸ ਤੋਂ ਬਾਅਦ ਉਹ Jalandhar ਦੇ sports ਕਾਲਜ ਵੀ ਗਏ, ਜਿੱਥੇ ਉਹਨਾਂ ਨੇ ਐਥਲੀਟਾਂ ਨਾਲ ਗੱਲਬਾਤ ਕੀਤੀ ਅਤੇ ਉੱਥੇ ਦੇ ਟਰੈਕ ਦਾ ਉਦਘਾਟਨ ਵੀ ਕੀਤਾ। Jalandhar ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਖੇਡ ਮੰਤਰੀ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਜੋ ਬਿਆਨ ਕੱਲ ਪੰਜਾਬ ਕਾਂਗਰਸ ਦੇ ਪ੍ਰਧਾਨ navjot singh sidhu ਨੇ ਦਿੱਤੇ ਨੇ, ਸਿੱਧੂ ਮੁਤਾਬਕ ਉਹ ਬਿਆਨ ਤੋੜ ਮਰੋੜ ਕੇ ਪੇਸ਼ ਕੀਤੇ ਗਏ ਨੇ। ਰਾਣਾ ਸੋਢੀ ਨੇ ਕਿਹਾ ਕਿ ਸਿੱਧੂ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੀ high command ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ high command ਹੀ ਦੇਖੇਗੀ ਕਿ ਇਸ ਤੇ ਕੀ ਕਰਨਾ ਹੈ। ਉੱਥੇ ਹੀ ਦੂਜੇ ਪਾਸੇ ਖੇਡ ਮੰਤਰੀ ਤੋਂ ਪੁੱਛੇ ਜਾਣ ਤੇ ਸਰਕਾਰ ਦੇ ਵੱਲੋਂ ਪੰਜਾਬ ਦੇ ਕੁਝ ਸਟੇਡੀਅਮ ਅਤੇ ਹੋਰ ਬਿਲਡਿੰਗਾਂ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਵੀ ਗੱਲ ਕੀਤੀ ਜਾ ਰਹੀ ਹੈ। ਖੇਡ ਮੰਤਰੀ ਨੇ ਕਿਹਾ ਕਿ ਪਰ ਸਰਕਾਰ ਦੇ ਵੱਲੋਂ ਕੁਝ ਕੰਪਨੀਆਂ ਦੇ ਨਾਲ ਇਸ ਬਾਰੇ ਗੱਲ ਕੀਤੀ ਗਈ ਹੈ ਅਤੇ ਕੰਪਨੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ 33 ਸਾਲ ਦੇ ਲਈ ਇਹਨਾਂ ਸਟੇਡੀਅਮਾਂ ਨੂੰ ਇੰਟਰਨੈਸ਼ਨਲ ਸਤਰਾਂ ਦਾ ਸਟੇਡੀਅਮ ਬਣਾ ਕੇ ਮੇਨਟੇਨ ਵੀ ਰੱਖਣਗੇ। ਇਸ ਦੇ ਨਾਲ ਹੀ ਸਰਕਾਰ ਇਹਨਾਂ ਕੰਪਨੀਆਂ ਦੇ ਨਾਲ ਫਿਲਹਾਲ ਇਹ ਗੱਲ ਕਰ ਰਹੀ ਹੈ ਕਿ ਜੇਕਰ ਕੰਪਨੀਆਂ ਸਰਕਾਰ ਨੂੰ ਰੈਵਨਿਊ ਦਿੰਦੀਆਂ ਨੇ ਅਤੇ ਖਿਡਾਰੀਆਂ ਨੂੰ ਮੁਫਤ ਟ੍ਰੇਨਿੰਗ ਦਿੰਦੀਆਂ ਨੇ ਤਾਂ ਇਹਨਾਂ ਕੰਪਨੀਆਂ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ। ਉਹਨਾਂ ਇਹ ਵੀ ਕਿਹਾ ਕਿ ਫਿਲਹਾਲ ਪ੍ਰਾਈਵੇਟ ਕਰਨ ਵਾਲੀ ਕੋਈ ਗੱਲ ਨਹੀਂ ਹੈ।
ਸਰਕਾਰ ਨੇ ਜਿੰਨਾ ਵੀ ਖਰਚਾ ਆਏਗਾ, 1 ਕਰੋੜ ਰੁਪਏ ਤੋਂ ਉੱਪਰ ਜਿਹੜੇ ਪੈਸੇ ਨੇ, ਅਸੀਂ ਇੱਥੇ ਲਗਾ ਕੇ ਇਹਨੂੰ ਸਾਰੇ ਹਾਲ ਨੂੰ ਠੀਕ ਕਰਾਂਗੇ।
ਤੇ ਸਰ, navjot singh sidhu ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਉਹ ਅਗਰ ਫੈਸਲਾ ਨਹੀਂ ਲੈਣ ਦੀ ਇਜਾਜ਼ਤ ਦਿੱਤੀ ਜਾਂਦੀ ਤਾਂ ਕੁਝ ਨਾ ਕੁਝ ਕਰਨਗੇ ਉਹ।
ਕੀ ਕਰਨਗੇ?
Navjot singh sidhu ਨੇ ਕਿਹਾ ਹੈ ਕਿ ਸਰ ਕੁਝ ਨਾ ਕੁਝ ਉਲਟ ਪੁਲਟ ਗੱਲ ਕੀਤੀ ਉਹਨਾਂ ਨੇ।
ਤੁਸੀਂ ਕਹਿ ਦਿਓ।
high command ਦੇ ਖਿਲਾਫ ਕੋਈ ਫੈਸਲਾ ਲੈਣ।
Sports, only sports, only sports, only sports ਦਾ ਕੁਐਸਚਨ ਪੁੱਛ ਲਓ।
ਮੇਰੀ ਇੱਕ ਮਿੰਟ ਗੱਲ ਸੁਣੋ। ਜਿਹੜੀ ਗੱਲ navjot singh sidhu ਜੀ ਨੇ ਕਹੀ ਹੈ, ਉਹ ਪ੍ਰਧਾਨ ਨੇ ਪੰਜਾਬ ਦੇ, ਉਹਦਾ ਜਵਾਬ ਮੇਰੇ ਕੋਲੋਂ ਕਿਉਂ ਲੈਂਦੇ ਹੋ? ਉਹਦੇ ਕੋਲੋਂ ਜਾ ਕੇ ਲਓ। ਸੋ ਉਹਦਾ ਜਵਾਬ ਤਾਂ ਸਿੱਧੂ ਸਾਹਿਬ ਹੀ ਦੇਣਗੇ, ਲੇਕਿਨ ਜਿਹੜਾ ਉਹਨਾਂ ਨੇ ਕੋਈ ਬਿਆਨ ਦਿੱਤਾ ਹੈਗਾ, ਉਹ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ, ਜਾਂ ਜੇ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਮੇਰਾ ਬਿਆਨ ਤੋੜ ਮਰੋੜ ਕੇ ਦਿੱਤਾ ਹੈ, ਲੇਕਿਨ ਉਹ ਜਿਹੜਾ ਤੋੜ ਮਰੋੜ ਕੇ ਬਿਆਨ ਆਇਆ, ਉਹ high command ਉਹਦੇ ਦੀ ਇਨਵੈਸਟੀਗੇਸ਼ਨ ਕਰ ਰਹੇ ਨੇ ਔਰ ਫਿਰ ਦੇਖਣਗੇ ਕੀ ਗੱਲ ਕਰਨੀ ਹੈਗੀ।
ਇੱਕ ਸਰ, ਅੱਜ ਤੁਸੀਂ ਟਰੈਕ ਤੇ ਵੀ ਜਾ ਰਹੇ ਹੋ, ਉੱਥੇ ਵੀ ਉਦਘਾਟਨ ਕਰਨਾ ਹੈ ਸਰ, ਇਹ ਕਿੰਨੀ ਦੇਰ ਚ ਕੰਪਲੀਟ ਹੋ ਜਾਏਗਾ ਸਰ?
ਮੈਂ ਟਰੈਕ ਤੇ ਜਾ ਰਿਹਾ ਜੀ। ਅਨਦਰ 6 ਮੰਥਸ।
ਸਰ, ਕਿਉਂਕਿ ਅੱਗੇ ਕਾਮਨਵੈਲਥ ਗੇਮ ਵੀ ਹੈ, ਏਸ਼ੀਅਨ ਗੇਮਸ ਵੀ ਹੈ, sports ਪਰਸਨਸ ਦਾ ਇਹ ਕਹਿਣਾ ਸਾਡੀ ਕੋਈ ਤਿਆਰੀ ਨਹੀਂ ਹੋ ਪਾਉਂਦੀ, ਔਰ ਇਹ ਕਿਉਂ ਹੁੰਦਾ ਹੈ ਕਿ ਹਰ ਇੱਕ ਟੈਨਿਓਰ ਦੇ ਵਿੱਚ ਅਖੀਰਲੇ ਤਿੰਨਾਂ ਮਹੀਨਿਆਂ ਦੇ ਵਿੱਚ ਜਾ ਕੇ ਸਾਰੇ ਕੰਮ ਹੁੰਦੇ ਨੇ?
ਇਹ ਪਤਾ ਕੀ ਹੈਗਾ ਬੇਟਾ, ਤੁਹਾਨੂੰ ਪਤਾ ਹੈ ਕਿ 2 ਸਾਲ ਕੋਵਿਡ ਰਿਹਾ ਹੈਗਾ। ਕੋਵਿਡ ਨੂੰ ਸੰਭਾਲਣਾ ਜ਼ਰੂਰੀ ਸੀ ਪਹਿਲਾਂ, ਲੋਕਾਂ ਦੀ ਜਾਨ ਬਚਾਉਣੀ ਜ਼ਰੂਰੀ ਸੀ। ਜੇ ਜਾਨ ਹੋਏਗੀ ਤਾਂ ਜਹਾਨ ਹੈ। ਸੋ ਇਸ ਕਰਕੇ ਇਹ 2 ਸਾਲ ਜਿਹੜੇ ਨੇ, ਡੇਢ ਪੌਣੇ 2 ਸਾਲ ਖਰਾਬ ਹੋ ਗਏ, ਇਸ ਕਰਕੇ ਇਹ ਨਹੀਂ ਤਾਂ ਇਹ 1.5 ਸਾਲ ਪਹਿਲਾਂ ਕੰਮ ਬਣ ਜਾਣਾ ਸੀ। ਕੋਈ ਪ੍ਰਾਈਵੇਟ ਲੋਕਾਂ ਨੂੰ ਨਹੀਂ ਦੇ ਰਹੇਗੇ। ਜਿਹੜਾ ਅਸੀਂ ਇਹ ਹਾਲੇ ਇੱਕ ਸਾਡੀ ਗੱਲ ਚਲੀ ਜਾ ਰਹੀ ਹੈ, there are ਫਿਊ ਕੰਪਨੀਆਂ ਜਿਹੜੀਆਂ ਕਹਿੰਦੇ ਕਿ ਅਸੀਂ ਇੰਟਰਨੈਸ਼ਨਲ ਸਟੈਂਡਰਡ ਦਾ ਅਸੀਂ ਸਟੇਡੀਅਮਸ ਨੂੰ ਤਿਆਰ ਕਰਨ ਨੂੰ ਤਿਆਰ ਹਾਂ, ਉਹਨਾਂ ਨੂੰ ਮੇਨਟੇਨ ਵੀ ਕਰਾਂਗੇ 33 ਸਾਲ ਵਾਸਤੇ, ਲੇਕਿਨ ਜੇ ਉਹ ਸਾਨੂੰ ਰੈਵਨਿਊ ਦੇਣਗੇ ਸਟੇਟ ਨੂੰ ਔਰ ਸਾਡੇ ਬੱਚਿਆਂ ਨੂੰ ਮੁਫਤ ਉਹਦੇ ਟ੍ਰੇਨਿੰਗ ਦੇਣਗੇ, ਫਿਰ ਗੱਲ ਕਰਾਂਗੇ। ਹਾਲੇ ਕੋਈ ਐਸੀ ਗੱਲ ਨਹੀਂ ਹੈ। ਮਿੱਠਾਪੁਰ ਦੇਖੋ, ਮਿੱਠਾਪੁਰ ਦੇ ਲੋਕ ਇੱਥੇ ਆਉਂਦੇ ਨੇ, ਟਰਫ ਇੱਥੇ ਲੱਗ ਗਿਆ, ਐਕਸਰਸਾਈਜ਼ ਵੀ ਲੱਗ ਗਈ ਇੱਥੇ। ਸੋ ਇੱਥੇ ਟਰਫ ਜਿਹੜਾ ਨਵਾਂ ਲੱਗ ਗਿਆ। ਮਿੱਠਾਪੁਰ ਇੱਥੋਂ ਕਿੰਨੀ ਦੂਰ ਹੈਗਾ? 15 ਮਿੰਟ 'ਚ ਮਿੱਠਾਪੁਰ ਪਹੁੰਚਦਾ। ਕਾਂਗਰਸ 'ਚ, ਇੱਕ ਮਿੰਟ, ਆ ਐਮਪੀ ਸਾਹਿਬ ਮੇਰੇ ਕੋਲ ਖੜੇ ਨੇ, ਕਾਂਗਰਸ 'ਚ ਕੋਈ ਕਲੇਸ਼ ਨਹੀਂ, ਸਾਰੀ ਕਾਂਗਰਸ ਇਕੱਠੀ ਹੈ, ਸਾਰੇ ਐਮਐਲਏਸ ਇਕੱਠੇ ਨੇ। ਮੁੱਖ ਮੰਤਰੀ ਦੀ ਲੀਡਰਸ਼ਿਪ ਥੱਲੇ ਅਗਲਾ ਇਲੈਕਸ਼ਨ ਲੜਿਆ ਜਾਏਗਾ, ਗੱਲ ਕਲੀਅਰ ਕਰਤੀ।
ਟਰੈਕ ਨਾ ਹੋਣ ਕਰਕੇ Jalandhar ਵਿਖੇ ਜਿਹੜਾ ਕਿ ਨੈਸ਼ਨਲ ਮੀਟ ਨਹੀਂ ਹੋ ਸਕਦੀ।
ਟਰੈਕ ਅਸੀਂ ਸ਼ੁਰੂ ਕਰਨ ਲੱਗੇ ਹਾਂ। ਦੇਖੋ, ਪ੍ਰਧਾਨ ਜੀ ਬਿਜ਼ੀ ਸੀਗੇ ਤੇ ਐਸੀ ਕੋਈ ਗੱਲ ਨਹੀਂ ਹੈਗੀ, ਸਾਰੇ ਇਕੱਠੇ ਆ, ਪ੍ਰਧਾਨ ਜੀ ਵੀ ਨਾਲ ਨੇ।
Bureau report, SMZ News.
For latest updates, like and follow our Facebook page SMZ News and don't forget to subscribe our YouTube channel and press the bell icon.